ਛੱਟੇ ਨਜ਼ਦੀਕ ਹੀ ਹੈਗਾ ਪਿੰਡ 'ਚ ਜਿਹੜੀ ਹੈਗਾ ਇੱਥੇ ਰਾਤ ਨੂੰ ਪਿੰਡ ਦੇ ਨੌਜਵਾਨ ਮੁੰਡੇ ਸ਼ਹਿਰ ਕਰਦੇ ਪਏ ਸੀ ਕਿ ਦੋ ਚਾਰ ਬੰਦੇ ਉਹਨਾਂ ਜੋ ਇੱਕ ਦਮਾਲਾ ਜਿਹਾ ਬਣਿਆ ਸੀਗਾ ਇੱਕ ਨਈ ਟਾਈਪ ਆਫ ਤੇ ਬਾਕੀ ਬਾਣੇ ਸੀਗੇ ਇਹਨਾਂ ਨੇ ਅਟੈਕ ਕੀਤਾ ਇਹਨਾਂ ਦੇ ਉੱਤੇ ਮੁੰਡਿਆਂ ਦੇ ਉੱਤੇ ਤੇ ਇੱਕ ਮੁੰਡੇ ਦੀ ਬਾਹ ਕਾਫੀ ਜ਼ਖਮੀ ਕਰ ਦਿੱਤੀ ਤੇ ਉਹਨੂੰ ਅਸੀਂ ਇਮੀਡੀਏਟਲੀ ਉੱਥੋਂ ਹਸਪੀਟਲ ਲੈ ਜਾਂਦੇ ਤੇ ਪਿੰਡ ਵਾਲੇ ਜਿਹੜੇ ਮੁੰਡੇ ਸੀਗੇ ਇਹਨਾਂ ਨੇ ਬੜੀ ਹਿੰਮਤ ਦਿਖਾਈ ਬੜੀ ਦਲੇਰੀ ਦੇ ਨਾਲ ਮੁਕਾਬਲਾ ਕੀਤਾ ਤੇ ਇੱਕ ਬੰਦਾ ਕਾਬੂ ਕਰ ਲਿਆ ਫਿਰ ਸਾਡੇ ਕੋਲ ਇਨਫੋਰਮੇਸ਼ਨ ਆਈ ਔਰ ਅਸੀਂ ਉੱਥੇ ਮੌਕੇ ਤੇ ਜਾ ਕੇ ਪੁਲਿਸ ਨੇ ਇਹਨਾਂ ਨੂੰ ਹਰਾਸਤ ਚ ਲਿਆ ਹੈਗਾ ਤੇ ਹਾਲੇ ਤੱਕ ਜਿਹੜੀ ਅਸੀਂ ਕੇਸ ਰਜਿਸਟਰ ਕਰ ਦਿੱਤਾ ਹੈਗਾ 109 ਪੀਐਨਐਸ ਦਾ ਤੇ ਉਹਨੂੰ ਆਪਣਾ ਇੱਕ ਜਿਹੜਾ ਦੋਸ਼ੀ ਹੈਗਾ ਉਹ ਗ੍ਰਿਫਤਾਰ ਹੋ ਚੁੱਕਾ ਹੈ ਤੇ ਬਾਕੀ ਫੋਰ ਦੋਸ਼ੀ ਦੀ ਪਛਾਣ ਵੀ ਹੋ ਚੁੱਕੀ ਹੈ ਤੇ ਜਿਹੜੇ ਦੋ ਦੋਸ਼ੀ ਆ ਉਹਨਾਂ ਦੇ ਕੱਚੇ ਨਾਮ ਸਾਡੇ ਕੋਲ ਹੈਗੇ ਆ ਉਹਨਾਂ ਬਾਰੇ ਅਸੀਂ ਤਫ਼ਤੀਸ਼ ਕਰ ਰਹੇ ਆਂ ਤੇ ਜਲਦੀ ਉਹ ਅਸੀਂ ਉਹਨਾਂ ਨੂੰ ਸਫਲ ਹੋਵਾਂਗੇ ਬ੍ਰਾਹਮਾ ਜੀ ਹੱਲੇ ਦੇ ਇਹਨਾਂ ਕੋ ਇੱਕ ਬੈਗ ਹੈਗਾ ਕਿਟ ਬੈਗ ਹੈਗਾ ਬਾਕੀ ਹੱਲੇ ਤਫਤੀਸ਼ ਚੱਲਦੀ ਪਈ ਹੈਗੀ ਹੈ ਠੀਕ ਹੈ ਜਿੱਦਾਂ ਇਹ ਬੰਦੇ ਬਾਕੀ ਦੇ ਜਿਹੜੇ ਹੈਗੇ ਤਿੰਨ ਦੋਸ਼ੀ ਜਿਹੜੇ ਹੋਰ ਅਰੈਸਟ ਕਰਦੇ ਹੈਗੇ ਆਪਾਂ ਆਪਾਂ ਅਪਡੇਟ ਕਰਦੇ ਆ ਮੈਂ ਤਾਂ ਇਹਹੀ ਅਪੀਲ ਕਰਨਾ ਚਾਹੂੰਗਾ ਸਾਰੀਆਂ ਜਿੱਥੇ ਬੰਦੀਆਂ ਨੂੰ ਕਿ ਇਹ ਜਿਹੜੇ ਹੈਗੇ ਇਹਨਾਂ ਨੂੰ ਚੰਗੀ ਤਰ੍ਹਾਂ ਦੇਖਿਆ ਰਹੇ ਹੁੰਦੀ ਕਿ ਹੋ ਜੇ ਕਿਸੇ ਛੋਕਰ ਦੇ ਹੋਗੇ ਚਾਹ ਜੋ ਕੋਈ ਐਦਾਂ ਦੀ ਗੱਲ ਜਿਹੜੀ ਹੈਗੀ ਆ ਕਿ ਬਾਣੇ ਦੇ ਵਿੱਚ ਆ ਕੇ ਕੋਈ ਐਦਾਂ ਦਾ ਕੋਈ ਗੈਰ ਕਾਨੂੰਨੀ ਕੰਮ ਕਰ ਦਿੰਦੇ ਹੈਗੇ ਆ ਜਾਂ ਗਲਤ ਕੰਮ ਕਰ ਦਿੰਦੇ ਜਿਹਦੇ ਨਾਲ ਕਿ ਉਹ ਬੜਾ ਇੱਕ ਠੀਕ ਨਹੀਂ ਲੱਗਦਾ ਹੈਗਾ ਤੇ ਇਹ ਚਾਹੀਦਾ ਤੇ ਸਾਰਿਆਂ ਨੂੰ ਹੀ ਹੈਗਾ ਜੀ ਕਿ ਜਿਹੜੇ ਐਦਾਂ ਦੇ ਬੰਦੇ ਹੈਗੇ ਆ ਜਾਲੀ ਪੇਛਤਾਰਣ ਕਰਕੇ ਬਹਿਰੂਪੀਏ ਬਣ ਕੇ ਤੇ ਇਹ ਬਾਣਾ ਪਾ ਲੈਂਦੇ ਹੈਗੇ ਔਰ ਇਹਨਾਂ ਤੇ ਜਿਹੜਾ ਹੈਗਾ ਵੱਦ ਤੋਂ ਵੱਦ ਇਹਨਾਂ ਦੇ ਰੱਖਿਆ ਜਾ ਖਿਆਲ ਰੱਖਿਆ ਜਾ ਤਾਂ ਜੋ ਇਹਨਾਂ ਦਾ ਨਾਂ ਨਬਰ ਸਕੇ ਕੋ ਇਹ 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 ਚੰਦਾ ਹੈਗਾ ਜੀ ਕਿ ਪਟੋਲਿੰਗ ਤੇ ਸਾਡੀ ਚਲਦੀ ਹੈਗੀ ਆਲਵੇਸ ਚਲਦੀ ਹੈ ਜੀ ਖਾਸ ਕਰਕੇ ਆ ਦਿਨਾਂ ਵਿੱਚ ਤੇ ਜ਼ਿਆਦਾ ਹੁੰਦੀ ਆ ਪਰ ਕੋਈ ਵੀ ਜਿੱਦਾਂ ਹਰ ਜਗ੍ਹਾ ਨੂੰ ਕਿਤੇ ਨਾ ਕਿਤੇ ਕਵਰ ਹਰ ਟਾਈਮ ਨਹੀਂ ਕੀਤਾ ਜਾ ਸਕਦਾ ਪਰ ਇਹ ਬੜੀ ਵਧੀਆ ਗੱਲ ਹੋਈ ਆ ਕਿ ਮਦਦ ਕੀਤੀ ਦਲੇਰੀ ਕੀਤੀ ਪਿੰਡ ਦੇ ਮੁੰਡਿਆਂ ਨੇ ਤੇ ਅਸੀਂ ਮੌਕੇ ਤੇ ਜਾ ਕੇ ਉਹਨੂੰ ਫੜ ਲਿਆ ਤੇ ਇਹੀ ਆ ਕਿ ਮੇਰੀ ਅਪੀਲ ਹੈ ਆਮ ਪਬਲਿਕ ਨੂੰ ਵੀ ਇਹ ਅਪੀਲ ਹੈ ਜੀ ਆ ਕਿ ਕੋਈ ਜਦੋਂ ਇਦਾਂ ਦਾ ਹੁੰਦਾ ਹੈ ਤਾਂ ਕਿ ਇਮੀਡੀਏਟਲੀ ਸਾਡੇ ਨੋਟਿਸ ਲਿਆਓ ਜੇ ਕੋਈ ਸ਼ੱਕੀ ਬੰਦਾ ਅੰਨ ਦਾ ਵੜਦਾ ਦੇਖਦੇ ਪਾਏ ਉਹ ਕੰਟਰੋਲ ਰੂਮ ਤੇ ਦੱਸੋ ਐਸਐਚਓ ਸਾਹਿਬ ਨੂੰ ਦੱਸੋ ਮੇਰੇ ਫੋਨ ਤੇ ਫੋਨ ਕਰੋ ਜੇ ਇੱਥੇ ਕੋਈ ਸ਼ੱਕੀ ਬੰਦੇ ਫਿਰ ਰਹੇ ਹੈਗੇ ਆ ਤੇ ਆਪਾਂ ਸੌਦਾ ਟਪੂ ਨੂੰ ਟਾਈਮ ਵੀ ਵੈਰੀਫਾਈ ਕਰਕੇ ਕੋਈ ਹੋਜੀ ਮਨੁੱਖੀ ਘਟਨਾ ਨੂੰ ਕੋਈ ਜਾਣਨਾ ਦੇ ਸਕੇ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੀਰ ਜੀ ਜਿਹੜੀ ਇਹ ਘਟਨਾ ਹੈ ਬਹੁਤ ਹੀ ਮਦ ਭਾਗੀ ਘਟਨਾ ਹੈ ਇਹ ਘਟਨਾ ਪਹਿਲੀ ਵਾਰ ਨਹੀਂ ਹੋਈ ਐਨੀ ਜਾਨ ਲੇਵਾ ਜਿਹੜੀ ਇਹ ਘਟਨਾ ਹੋਈ ਹੈ ਸਾਡੇ ਪਿੰਡ ਲੋਹਰਚਿੰਝੜੀ ਦੇ ਵਿੱਚ ਬਹੁਤ ਮਦ ਭਾਗੀ ਘਟਨਾ ਹੈ ਜਿਸ ਨਾਲ ਸਾਡੇ ਤਿੰਨ ਚਾਰ ਲਾਗੇ ਦੇ ਪਿੰਡਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੇਹ ਜੀ ਘਟਨਾ ਹੈ ਜਿਹੜੀਆਂ ਹੋ ਰਹੀਆਂ ਨੇ ਲੱਗ ਲੱਗ ਜਗ੍ਹਾ ਦੇ ਉੱਤੇ ਨਹਿਰਾਂ ਦੇ ਉੱਤੇ ਸਰਿਆਂ ਬਾਰੂ ਪੀਤੀ ਜਾ ਰਹੀ ਹੈ ਸਰਿਆਂ ਨਸ਼ੇਕ ਕੀਤੇ ਜਾ ਰਹੇ ਨੇ ਉਹਨਾਂ ਨੂੰ ਜੇ ਕੋਈ ਆਮੇਸਾਂ ਰੋਕਦਾ ਏ ਬੇ ਸਾਡੀਆਂ ਇਥੋਂ ਧੀਆਂ ਭੈਣਾਂ ਨਿਕਲਦੀਆਂ ਜਾਂ ਸਾਡੇ ਪਰਿਵਾਰ ਦੇ ਮੈਂਬਰ ਜਾਂ ਹੋਰ ਕੋਈ ਸਾਡੇ ਪਿੰਡ ਦੇ ਵਾਸੀ ਨਿਕਲਦੇ ਨੇ ਤਾਂ ਉਹ ਉਲਟਾ ਬਾਹਰ ਕਰਦੇ ਨੇ ਰਾਤ ਨੂੰ ਵੀ ਇਸ ਤਰੀਕੇ ਨਾਲ ਹੀ ਹੋਇਆ ਸਾਡੇ ਬੜੇ ਵੀਰ ਨੂੰ ਜਾਨਲੇਵਾ ਹਮਲਾ ਉਹਦੇ ਪੇਟ ਤੇ ਉਹਦੀ ਇੱਕ ਬਾਹ ਪੂਰੇ ਗੰਦੇ ਤਰੀਕੇ ਨਾਲ ਗੱਡੀ ਗਈ ਹੈ ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਇਸ ਵਕਤ ਦੇ ਮੌਜੂਦਾ ਐਮਐਲਏ ਸਾਹਿਬ ਹਜ਼ੂਰ ਸੀ ਬੈਂਚ ਨੂੰ ਜਿੱਦਾਂ ਤੁਸੀਂ ਪਹਿਲਾਂ ਨੱਥ ਪਾਈ ਇਸ ਤਰੀਕੇ ਨਾਲ ਹੀ ਨੱਥ ਪਾਓ ਇਹਨਾਂ ਨੂੰ ਤੇ ਮੈਂ ਆਸ ਵੀ ਕਰਦਾ ਹਾਂ ਤੇ ਉਹਨਾਂ ਦਾ ਫੋਨ ਵੀ ਆ ਗਿਆ ਐਸਐਸਓ ਸਾਹਿਬ ਨੇ ਉਹ ਨਹੀਂ ਦੱਸਿਆ ਵੀ ਪ੍ਰੋਪਰ ਕਾਰਵਾਈ ਜੋ ਬੰਦੀ ਇਵੈਂਟ ਇਹਨਾਂ ਤੇ ਜੋ ਵੀ ਬੰਦੀ ਕਾਰਵਾਈ ਉਹ ਕੀਤੀ ਜਾਵੇ ਚੇਅਰਮੈਨ ਸਾਹਿਬ ਨੇ ਦੱਸ ਦਿੱਤਾ ਤੇ ਬੰਦੀ ਕਾਰਵਾਈ ਹੋਏਗੀ ਅਤੇ ਨੱਥ ਪਾਈ ਜਾਵੇ ਜੀ ਸਰ ਕੋ ਸਰ ਜੇ ਪੁਲਿਸ ਪੁਲਿਸ ਦੁਆਰਾ ਰੈਗੂਲਰ ਪੈਟਰੋਲਿੰਗ ਕੀਤੀ ਜਾਵੇ ਤਾਂ ਉਹਦੇ ਨਾਲ ਬਹੁਤ ਹੀ ਵੱਡਾ ਭਾਰਾ ਨੁਕਸਾਨ ਤੋਂ ਹੋਣ ਤੋਂ ਬਚ ਸਕਦਾ ਹੈ ਕਿਉਂਕਿ ਜੋ ਇਹ ਗੁੰਡੇ ਸਰਿਆਮ ਕੰਮ ਨਹੀਂ ਰਹੇ ਕਿਹੜੇ ਬਾਣੇ ਦੇ ਵਿੱਚ ਨਹੰਗ ਸਿੰਘਾ ਦੇ ਬਾਣੇ ਵਿੱਚ ਬਾਣੇ ਦੇ ਵਿੱਚ ਇਹ ਕੀ ਕਰ ਰਹੇ ਉਸ ਬਾਣੇ ਨੂੰ ਬਦਨਾਮ ਕਰ ਰਹੇ ਨੇ ਬਾਅਦ ਚ ਬਾਣੇ ਨੂੰ ਉਤਾਰ ਕੇ ਸਿੱਟ ਦਿੰਦੇ ਨੇ ਬਾਅਦ ਚ ਜੀਨਾ ਜਾਂ ਕੋਟ ਜੋ ਇੱਕ ਮੁਜ਼ਰਮ ਫੜਿਆ ਹੋਇਆ ਏ ਇਸੇ ਹੀ ਬਾਣੇ ਨੂੰ ਉਤਾਰ ਕੇ ਸਿੱਟ ਕੇ ਬਾਅਦ ਚ ਜੀਨ ਦੇ ਵਿੱਚ ਪਾਇਆ ਗਿਆ ਏ ਜਦੋਂ ਸਾਡੇ ਪਿੰਡ ਦੇ ਮੋਤਵਰ ਸੱਜਣਾ ਮਿੱਤਰਾਂ ਨੇ ਭਰਾਵਾਂ ਨੇ ਨੌਜਵਾਨ ਪੀੜੀ ਨੇ ਫੜਿਆ ਤਾਂ ਪਤਾ ਲੱਗਿਆ ਵੇ ਨਹੰਗ ਸਿੰਘ ਬਾਣੇ ਦੇ ਵਿੱਚ ਇਸ ਬੰਦਿਆਂ ਨੇ ਚਾਰ ਬੰਦੇ ਨੇ ਜਾਨੇ ਲੇਵਾ ਹਮਲਾ ਕੀਤਾ ਜੀ ਬਾਜੀ ਦੇਖੋ ਵੀਰ ਜੀ ਮੌਜੂਦਾ ਉਸੇ ਟਾਈਮ ਜਦੋਂ ਸਾਨੂੰ ਖੋਣ ਗਏ ਸੀਗੇ ਸਾਡੇ ਪਿੰਡ ਦੇ ਸਾਰੇ ਬੰਦੇ ਆਈ ਇਹਨਾਂ ਕੋਲੋਂ ਇੱਕ ਤੇਜ਼ ਤਾਰ ਹਥਿਆਰ ਸ਼ਾਇਦ ਪੋਸਤ ਵੀ ਪਾਈ ਗਈ ਇੱਕ दारू ਦੀ ਬੋਤਲ ਪਾਈ ਗਈ ਨਮਕੀਨ ਪਾਈ ਗਈ ਹੋਰ ਪਤਾ ਨਹੀਂ ਕਿਹੜੇ ਕਿਹੜੇ ਛੋਟੀ ਛੋਟੀ ਕੁੜੀਆਂ ਦੇ ਵਿੱਚ ਸਮਾਨ ਸੀਗੇ ਆਈ ਨੋ ਆਈ ਨੋ ਉਹ ਚੀਜ਼ ਦਾ ਸਾਨੂੰ ਨਹੀਂ ਪਤਾ ਕਿਹੜੇ ਨਾਂ ਸੀ ਨਸ਼ੇ ਕੀਤੇ ਆ ਠੀਕ ਹੈ ਜੀ ਪਰ ਮੈਂ ਇਹੀ ਗੁਆਰ ਲਾਣਾ ਚਾਹੁੰਦਾ ਸਾਰੇ ਨੂੰ ਤੇ ਬਣਦੀ ਕਾਰਵਾਈ ਔਰ ਇਸ ਤਰੀਕੇ ਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਸ ਅਨੰਦਪੁਰ ਹਲਕੇ ਨੂੰ ਤੇ ਗੁਰੂ ਪੀਰਾਂ ਦੀ ਧਰਤੀ ਆ ਇਸ ਗੁਰੂ ਪੀਰਾਂ ਦੀ ਧਰਤੀ 'ਤੇ ਅੱਜ ਗੁੰਡੇ ਸਰਿਆਮ ਨਾਕੁੰਮਣ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਆਪਣੇ ਬੜੇ ਵੀਰ ਜੋ ਬੈਂਸ ਨੂੰ ਵੀ ਬੇਨਤੀ ਕਰਦੇ ਵੇ ਪ੍ਰਸ਼ਾਸਨ ਨੂੰ ਕਹਿ ਕੇ ਪੈਟਰੋਲਿੰਗ ਨਹਿਰਾ ਤੇ ਕੀਤੀ ਜਾਵੇ ਤਾਂ ਜੋ ਜੋ ਸ਼ਹਿਰਾ ਤੋਂ ਉੱਠੇ ਨਸ਼ੇੜੀ ਉਹ ਨਹਿਰਾ ਤੇ ਉੱਤੇ ਆ ਕੇ ਨਸ਼ਾ ਕਰਦੇ ਨੇ ਬਾਚੇੰਦਨ ਦੀ ਬਾਰਦਸ ਤੁਹਾਨੂੰ ਇਲਜ਼ਾਮ ਦਿੰਦੇ ਨੇ ਜੀ ਪੰਚਾਇਤ ਦੀ ਜਿਹੜੀ ਲੋੜ ਦੀ ਘਟਨਾ ਹੈ ਇਹ ਲਗਭਗ 7:30 ਵਜੇ ਦੀ ਲਗਭਗ 3:00 ਘਟਨਾ ਹੈ ਰਾਤ ਨੂੰ ਤੇ ਇਹ ਤਿੰਨ ਚਾਰ ਨੌਜਵਾਨ ਜਿਹੜੇ ਹੈਗੇ ਇਹ ਨਿਹੰਗ ਬਾਣੇ 'ਚ ਥੋ ਤੇ ਇਹ ਆਇਆ ਤੇ ਇਹਨਾਂ ਨਾਲ ਕੋਈ ਨਸ਼ਾ ਨਸ਼ੀ ਖਾਧਾ ਹੋਇਆ ਸੀ ਤੇ ਇਹ ਸਾਡੇ ਤੇ ਪਿੰਡ ਦੇ ਜੀ ਨੌਜਵਾਨ ਨੇ ਪੂਰੀ ਤਰ੍ਹਾਂ ਨਾਲ ਇਹ ਵੱਡ ਟੁੱਕੀ ਵੀ ਕੀਤੀ ਹੈ ਤੇ ਉਹ ਜਿਹੜਾ ਅੱਜ ਸਰਕਾਰੀ ਹਸਪੀਟਲ ਤੋਂ ਪੀਜੀਆਈ ਅੱਜ ਗੇਰੇ ਇਲਾਜ ਲਈ ਉੱਥੇ ਦਾਖਲ ਹੈ ਤੇ ਕੀ ਨਾਮ ਉਹਦਾ ਜੀ ਉਹਦਾ ਨਾਮ ਹੈਗਾ ਜੀ ਰਾਜਕਮਾਰ ਤੇ ਕੀ ਉਹਦੀ ਬਾਹ ਤੇ ਪੂਰੀ ਜਰ ਤਰ੍ਹਾਂ ਉਹ ਬਾਹ ਟੁੱਕੀ ਗਈ ਹੈ ਪੂਰੀ ਤਰ੍ਹਾਂ ਵੱਢੀ ਗਈ ਹੈ ਸਿਰਚਵੀ ਦੇ ਟਾਕੇ ਲੱਗੇ ਹੋਏ ਆ ਤੇ ਸ਼ਾਇਦ ਪੇਟ 'ਚ ਵੀ ਹੈ ਬਹੁਤ ਬੁਰੀ ਕੋਈ ਹੋਈ ਹੈ ਇੰਜਰੀ ਤੇ ਬਹੁਤ ਬੁਰੀ ਹਾਲਤ 'ਚ ਹੈ ਕਿਸ ਤਰ੍ਹਾਂ ਹੋਈ ਇੰਜਰੀ ਕਿੰਨੇ ਕਿੰਨੇ ਇਹ ਤਲਵਾਰ ਨਾਲ ਸ਼ਾਇਦ ਉਹਨਾਂ 'ਨੂੰ ਬਾਰ ਕੀਤੇ ਆ ਜੀ ਤੇ ਕਿਰਚਕੁਰਚ ਵੀ ਠੀਕ ਆਂਦੇ ਹੋਰ ਵੀ ਉਹਨਾਂ ਕੋਲ ਨਸ਼ਾ ਵੀ ਪੀ ਲਿਆ ਤੇ ਸ਼ਰਾਬ ਵੀ ਪੀ ਤਾ ਉਹਨਾਂ ਕੋਲ ਬੋਤਲਾਂ ਪੀਚੇ ਆ। ਇਹ ਕਿੰਨੇ ਜਣੇ ਬਣ ਹੌਣ ਲੱਗ ਦਿੱਤਾ ਗਿਆ ਇਹ ਚਾਰ ਬੰਦੇ ਸੀ ਇਹ ਤੇ ਇਹ ਉੱਥੇ ਆਮ ਸੜਕ ਦੇ ਵਿੱਚ ਪੂਰੇ ਮਿਲਰ ਕੇ ਆ ਰਹੇ ਸੀ ਇਹ ਇਹ ਮੁੰਡੇ ਨਾਲ ਬਹੁਤ ਵਾਰ ਕਰਦੇ ਆ। ਚਾਹ ਬੰਦੇ ਕੀ ਕਰਦਾ ਗੱਲ ਕਰਦਾ ਗੱਲ ਕੀ ਹੋਈਏ ਇਹ ਇਹ ਮੁੰਡਾ ਗੱਲ ਇਹ ਕੁਝ ਵੀ ਨਹੀਂ ਹੈ ਗੱਲ ਤਾਂ ਉਹ ਆਪਣੀ ਸਹਿਰ ਨੂੰ ਕੋ ਨਹਿਰਪੁਰ ਜਾ ਰਿਹਾ ਸੀ ਤੇ ਉਹ ਉਪਰੋਂ ਨਹਿਰ ਤੇ ਥੱਲੇ ਨੂੰ ਆ ਰਹੇ ਸੀ ਤੇ ਬਸ ਉਹ ਉਹਨਾਂ ਮੁੰਡਾ ਮਾਰ ਕੇ ਤੇ ਉਹ ਪਾਸੇ ਇੰਨੀ ਗੱਲ ਉਹਨਾਂ ਨੇ ਹੋਈ ਆ ਵੀ ਮੁੰਡਾ ਕਿਉਂ ਮਾਰਿਆ ਤੇ ਇਹਦੇ ਇਹਦੇ ਬਾਅਦ ਤੇ ਉਹਨਾਂ ਨੇ ਤਲਵਾਰ ਕੱਢੀ ਆ ਤੇ ਉਹਨਾਂ ਨੇ ਹਮ ਕਰਤਾ ਉਹ ਤਲਵਾਰ ਨਾਲ ਬਾਹ ਘਟਦੀ ਕਿੰਨੇ ਹੋਰ ਵੀ ਚੱਕਮੀ ਹੋਏ ਕਿ ਨਹੀਂ ਕੋਈ ਜਖਮੀ ਹੋਇਆ ਉਹ ਉਹਨਾਂ ਨੇ ਹਟਾ ਲਿਆ ਸੀ ਬਾਕੀਆਂ ਨੂੰ ਦੋ ਤਿੰਨ ਬੰਦੇ ਨੇ ਉਹਨਾਂ ਨੂੰ ਥੱਲੇ ਤੋਂ ਕੱਢਿਆ ਉਹ ਬਚਾਇਆ ਤੇ ਉਹਨਾਂ ਵਿੱਚ ਕੋਈ ਫੜਿਆ ਵੀ ਗਿਆ ਇੱਕ ਬੰਦਾ ਫੜਿਆ ਗਿਆ ਮੌਕੇ ਤੇ ਤੇ ਬਾਕੀ ਪੁਲਿਸ ਦੀ ਉਹਦੇ ਨਾਮ ਜਿਹੜੇ ਆ ਦੱਸੋ ਤੇ ਉਹਨਾਂ ਕੋਲ ਜਿਹੜੇ ਨਸ਼ਾ ਪਤੰਗ ਕੀ ਕੀ ਨਸ਼ਾ ਫੜਿਆ ਗਿਆ ਉਹ ਲਛਾ ਦੇ दारू ਦੀ ਬੋਤਲ ਸੀ ਤੇ ਕੋ ਹੋਰ ਵੀ ਕੋਈ ਸਮਾਨ ਸੀ ਉਹ ਪਤਾ ਨਹੀਂ ਕੀ ਆ ਸੀ ਗਾਂਜਾ ਸੀ ਜਾਂ ਕਹੋ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਆ ਵੀ ਸਾਡੇ ਪਿੰਡ ਜਿਹੜੀਆਂ ਜਿਹੜੇ ਇਲਾਕੇ ਜਿਹੜੀਆਂ ਇਹ ਬਰਦਾਸ਼ਤ ਬਹੁਤ ਹੀ ਹੋ ਰਹੀਆਂ ਤੇ ਇਹਦੇ ਬਹੁਤ ਸਖਤੀ ਨਾਲ ਨੱਥ ਪਾਈ ਜਾਵੇ ਤਾਂ ਜੋ ਇਹ ਲੋਕਾਂ ਦਾ ਜਿਹੜਾ ਜੀਣਾ ਇਹਨਾਂ ਨੂੰ ਦੁੱਭਰ ਕੀਤਾ ਹੋਇਆ ਤੇ ਆਮ ਇਹ ਦਿਨਾਂ ਵੇਲੇ ਦਿਨ ਦੁਪਹਿਰ ਵੇਲੇ ਸ਼ਾਮ ਦੇਲੇ ਵੀ ਇਹ ਲੁੱਟਖੋਹ ਨਹੀਂ ਵਰਤਦਾ ਤਾਂ ਹੋਈਆਂ ਤੇ ਇਹਨਾਂ ਨੂੰ ਨੱਥ ਪਾਈ ਜਾਵੇ ਅੱਛਾ ਸਾਨੂੰ ਪਤਾ ਦਰ ਗਿਆ ਪ੍ਰਸ਼ਾਸਨ ਕੋਲ ਪਰਚਾ ਦਰਜ ਕਰ ਦਿੱਤਾ ਗਿਆ ਤੇ ਅਰੈਸਟ ਜਿਹੜੀ ਆ ਕੁਝ ਰਹਿੰਦੀ ਆ ਬਾਕੀ ਪਾਉਣ ਲਈ ਰਿਪੋਰਟ ਕਰ ਹਾਂ ਬਾਈ ਨੇ ਬਾਈ ਨੇ ਰਾਤ ਮੈਨੂੰ ਲਗਭਗ ਝਿੰਜੜੀ ਪਿੰਡ ਤੋਂ 11 ਵਜੇ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਇੱਕ ਬਹੁਤ ਹੀ ਅਜ਼ੀਜ਼ ਸਾਥੀ ਰਾਜਕੁਮਾਰ ਜੀ ਤੇ ਇੱਕ ਹੋਰ ਦੀ ਕੁਝ ਜਿਹੜੇ ਹੈਗੇ ਅਖੋਤੀ ਜਿਨ੍ਹਾਂ ਨੇ ਨਿਹੰਗ ਸਿੰਘ ਬਾਣਾ ਪਾਇਆ ਸੀਗਾ ਉਹਨਾਂ ਨੇ ਆ ਕੇ ਕਿਰਪਾਨਾਂ ਮਾਰ ਕੇ ਦੋ ਬੰਦਿਆਂ ਦੀਆਂ ਬਾਹਾਂ ਜਿਹੜੀਆਂ ਹੈ ਉਹ ਵੱਢਤੀਆਂ ਇੱਕ ਦਾ ਜਿਹੜਾ ਹੈ ਇੱਥੇ ਟਾਂਕੇ ਲਾ ਕੇ ਇਲਾਜ ਹੋ ਗਿਆ ਤੇ ਇੱਕ ਨੂੰ ਹਾਲਤ ਗੰਭੀਰ ਦੇਖਦੇ ਹੋਏ ਹਸਪਤਾਲ ਵਾਲਿਆਂ ਨੇ ਪੀਜੀਆਈ ਰੈਫਰ ਕਰ ਦਿੱਤਾ ਮੈਂ ਬੇਨਤੀ ਕਰਦਾ ਹਾਂ ਇਹਨਾਂ ਨੂੰ ਕਿ ਕਿਉਂ ਤੁਸੀਂ ਨਿਹੰਗ ਜਿਹੜਾ ਜਥਿਆਂ ਦਾ ਜਿਹੜਾ ਬਾਣਾ ਹੈ ਉਹਨੂੰ ਬਦਨਾਮ ਕਰ ਰਹੇ ਹਨ ਮੈਂ ਬੇਨਤੀ ਕਰਾਂਗਾ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜੀ ਨੂੰ ਵੀ ਕਿ ਇਹੋ ਜਿਹੇ ਜਿਹੜੇ ਅਖੌਤੀ ਲੋਕ ਹੈਗੇ ਉਹ ਜਿਨ੍ਹਾਂ ਨੇ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਇਹੋ ਜੇ ਬਾਰਦਾਤਾਂ ਕਰਦੇ ਹਨ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਇਹਨਾਂ ਨੂੰ ਜਿਹੜਾ ਹੈਗਾ ਕੌਮ ਮੂੰਹ ਨਾ ਲਾਵੇ ਕਿਉਂਕਿ ਸਾਡਾ ਜਿਹੜਾ ਹੈ ਹਿੰਦੂ ਧਰਮ ਉਹ ਸਿੱਖ ਧਰਮ ਦਾ ਆਪਸ ਦੇ ਵਿੱਚ ਨੌ ਮਾਸ ਦਾ ਰਿਸ਼ਤਾ ਹੈ ਗੁਰੂ ਮਹਾਰਾਜ ਜੀ ਨੇ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਬਹੁਤ ਵੱਡਾ ਆਪਣਾ ਜਿਹੜਾ ਹੈ ਯੋਗਦਾਨ ਦਿੱਤਾ ਹੈਗਾ ਆਪਣੀ ਜਿਹੜੀ ਸ਼ਹਾਦਤ ਦਿੱਤੀ ਗਈ ਇਹੋ ਜੇ ਲੋਕਾਂ ਨੂੰ ਜਿਹੜਾ ਹੈਗਾ ਉਹ ਜਿਹੜੇ ਖੋਤੀ ਆਪਣੇ ਆਪ ਨੂੰ ਨਿਹੰਗ ਸਿੰਘ ਮੰਨਦੇ ਹਨ ਉਹਨਾਂ ਦੇ ਜਿਹੜਾ ਹੈਗਾ ਕਾਰਵਾਈ ਕੀਤੀ ਜਾਵੇ ਤੇ ਮੈਂ ਰਾਤ ਤੋਂ ਹੀ ਆਪਣੇ ਸੀਨੀਅਰ ਆਗੂ ਪੰਜਾਬ ਭਾਜਪਾ ਦੇ ਉਪ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ ਦੇ ਨਾਲ ਸੰਪਰਕ 'ਚ ਹਾਂ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਸਵੇਰੇ ਕਿ ਮੈਂ ਹਸਪੀਟਲ ਜਾ ਕੇ ਉੱਥੇ ਜਿਹੜੇ ਡਾਇਰੈਕਟਰ ਸਾਹਿਬ ਨੂੰ ਮੈਂ ਕਹਿ ਕੇ ਵੀ ਆਵਾਂਗਾ ਤੇ ਮੈਂ ਜਿਹੜੇ ਪੀੜਤ ਹੈ ਰਾਜਕੁਮਾਰ ਜੀ ਉਹਨਾਂ ਨੂੰ ਮਿਲ ਕੇ ਵੀ ਆਵਾਂਗਾ ਤੇ ਐਸਐਸਪੀ ਸਾਹਿਬ ਨਾਲ ਵੀ ਉਹਨਾਂ ਨੇ ਗੱਲ ਕੀਤੀ ਤੇ ਉੱਥੋਂ ਫੌਰਨ ਜਿਹੜਾ ਹੈ ਐਸਐਸਪੀ ਸਾਹਿਬ ਨੇ ਭਰੋਸਾ ਦਵਾਇਆ ਕਿ ਉਹ ਜਿਹੜੀ ਉਚਿਤ ਕਾਰਵਾਈ ਹੈ ਉਹ ਕਰ ਰਹੇ ਹਨ